ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook page ਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਪਿਓਰ ਪਟਿਆਲਾ ਸ਼ਾਹੀ ਪੱਗ, ਜਿਹਦੀ ਲੈਂਥ 7.5 ਮੀਟਰ। ਜਿਹੜਾ ਕੱਪੜਾ ਉਹ ਆਪਾਂ ਫੁੱਲ ਵੈਲ ਵਰਤਿਆ। ਜਿਹੜਾ ਆਪਾਂ ਪਹਿਲਾ ਲੜ ਲਾਉਣਾ, ਸਿਰ ਦੇ ਸੈਂਟਰ ਚੋਂ ਲਿਆ ਕੇ ਲੜ ਨੂੰ ਪੂਣੀ ਦਾ ਖੋਬਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋਈ ਬੱਲੇ ਜਿਹੜੇ ਆਪਾਂ ਇਕੱਠੇ ਕਰਕੇ ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ। ਫੋਲਡ ਕਰਕੇ ਤੇ ਆਪਾਂ ਲੜ ਨੂੰ ਮੋਟਾਈ 'ਚ ਕਰਕੇ ਤੇ ਅੱਧੀ ਅੱਧੀ ਗੱਲ ਰੱਖ ਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ, ਪੂਣੀ ਦਾ ਹੋਲਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋਈ ਪੱਲਿਆਂ ਵਿੱਚ ਜਿਹੜੇ ਵੀ ਪਹਿਲੇ ਪੱਲੇ ਨੂੰ ਥੋੜ੍ਹਾ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ। ਫੋਲਡ ਕਰਕੇ ਤੇ ਉੱਤੋਂ ਦੱਬ ਕੇ ਜਿਹੜਾ ਲੜ ਨੂੰ ਫੇਰ ਡਬਲ ਫੋਲਡ ਕਰਕੇ ਤੇ ਉੱਤੋਂ ਲੜ ਨੂੰ ਸੈੱਟ ਕਰਕੇ ਤੇ ਉਹਦਾ ਫਾਸਲਾ ਜਿਹੜਾ ਆਪਾਂ ਲੜ ਦਾ ਫਾਸਲਾ ਜਿਹੜਾ ਸੈੱਟ ਕਰਕੇ, ਨਾਲ ਦੀ ਨਾਲ ਬਾਏ ਫੇਰ ਕੇ ਉਹਦੀ ਸਫਾਈ ਕਰਕੇ ਤੇ ਲੜ ਦਾ ਫਾਸਲਾ ਜਿਹੜਾ ਸੈੱਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ, ਪੂਣੀ ਦਾ ਹੋਲਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਆਪਾਂ ਦੋ ਜਾਂ ਇੱਕ ਉਂਗਲ, ਦੋ ਉਂਗਲਾਂ ਜਿਹੜੀ ਉਹਦਾ ਫਾਸਲਾ ਰੱਖ ਕੇ ਜਿਹੜਾ ਲੜ ਨੂੰ ਇੱਕ ਵਾਰ ਫੋਲਡ ਕਰਨਾ ਹੈ। ਤੇ ਪਹਿਲੇ ਪੱਲੇ ਨੂੰ ਆਪਾਂ ਜਿਹੜਾ ਜ਼ਿਆਦਾ ਖੋਲ੍ਹਾਂਗੇ, ਦੂਜੇ ਪੱਲੇ ਨੂੰ ਆਪਾਂ ਜਿਹੜਾ ਮੋਟਾਈ ਵਾਲੇ ਪਾਸੇ ਨਾਲ ਜੋੜਨਾ ਹੈ ਤੇ ਡਬਲ ਫੋਲਡ ਕਰਕੇ ਜਿਹੜਾ ਲੜ ਨੂੰ ਉੱਤੋਂ ਸੈੱਟ ਕਰਕੇ ਤੇ ਉੱਤੋਂ ਦੱਬ ਕੇ ਜਿਹੜਾ ਲੜ ਨੂੰ, ਜਿਹਦੇ ਨਾਲ ਤੁਸੀਂ ਦੂਜੇ ਲੜ ਦਾ ਫਾਸਲਾ ਰੱਖੀ, ਉਹਨਾਂ ਹੀ ਤੀਜੇ ਲੜ ਦਾ ਫਾਸਲਾ ਰੱਖ ਕੇ ਤੇ ਨਾਲ ਦੀ ਨਾਲ ਬਾਜ ਫੇਰ ਕੇ ਉਹਦੀ ਮੋਟਾਈ ਜਿਹੜੀ ਆਪਾਂ ਉਹ ਸੈੱਟ ਕਰਕੇ, ਜਿਹੜਾ ਲੜ ਨੂੰ ਸਾਫ਼ ਕਰਕੇ ਤੇ ਪ੍ਰੈਸ ਕਰਕੇ ਤੇ ਨਾਲ ਦੀ ਨਾਲ ਜਿੱਥੋਂ ਕਿਤੋਂ ਪੇਚ ਦੀ ਜ਼ਿਆਦਾ ਮੋਟਾਈ ਹੁੰਦੀ ਹੋਵੇ, ਉੱਥੇ ਆਪਾਂ ਹੱਥ ਫੇਰ ਕੇ ਜਿਹੜੀ ਪੇਚ ਦੀ ਮੋਟਾਈ ਸੈੱਟ ਕਰਕੇ, ਜਿਹੜਾ ਲੜ ਨੂੰ ਸਾਫ਼ ਕਰਕੇ ਪ੍ਰੈਸ ਕਰਕੇ ਲਗਾ ਦੇਣਾ ਹੈ ਤੇ ਉੱਤੋਂ ਵੀ ਜਿਹੜਾ ਲੜ ਹੈ ਉਸ ਆਪਾਂ ਸੈੱਟ ਕਰ ਲੈਣਾ ਹੈ। ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਤੁਸੀਂ ਉੱਤਲੇ ਲੜਾਂ ਦੀ ਸੈਟਿੰਗ ਕਰ ਲਈ, ਜਿਹੜਾ ਡਬਲ ਸ਼ੀਸ਼ਾ ਆਪਣਾ ਵਰਤ ਸਕਦੇ ਹੋ। ਤੇ ਹੁਣ ਜਿਹੜੇ ਆਪਾਂ ਲੜ ਲਏ ਨੇ, ਉਹਨਾਂ ਵਿੱਚ ਜਿਹੜਾ ਆਪਾਂ ਵਾਜ ਫੇਰਨਾ ਹੈ ਤੇ ਉੱਤੋਂ ਵੀ ਜਿਹੜੇ ਆਪਾਂ ਲੜ ਨੇ ਉਹ ਸੈੱਟ ਕਰਨੇ ਹਨ। ਤੇ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ, ਪੂਣੀ ਦਾ ਖੁੱਲ੍ਹਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋਈ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਲੈਣਾ। ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਉੱਤੋਂ ਜਿਹੜਾ ਲੜ ਦਾ ਫਾਸਲਾ ਜਿਹੜਾ ਸੈੱਟ ਕਰਕੇ ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ। ਫੋਲਡ ਕਰਕੇ ਉੱਤੋਂ ਜਿਹੜਾ ਲੜ ਨੂੰ ਦੱਬ ਲੈਣਾ ਹੈ। ਦੱਬ ਕੇ ਡਬਲ ਫੋਲਡ ਕਰਕੇ ਤੇ ਸਾਫ਼ ਕਰਕੇ ਜਿੰਨੀ ਤੁਸੀਂ ਉਹਦੀ ਨੋਕ ਤੋਂ ਚੌੜਾਈ ਰੱਖੀ ਹੈ, ਤੁਸੀਂ ਉਹਦੀ ਉਨੀ ਗਾਹਾਂ ਜਾ ਕੇ ਚੌੜਾਈ ਵਧਾ ਲੈਣੀ ਹੈ, ਤਾਂ ਜਿਹੜਾ ਉਸ ਵਿੱਚ ਕੋਈ ਡੁੰਗ ਨਾ ਪਵੇ। ਤੇ ਫਿਰ ਚੰਗੀ ਤਰ੍ਹਾਂ ਪ੍ਰੈਸ ਕਰਕੇ ਤੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ। ਤੇ ਨਾਲ ਦੀ ਨਾਲ ਜਿਹੜਾ ਆਪਾਂ ਬਾਜ ਫੇਰ ਕੇ ਉਹਦੀ ਸਫਾਈ ਕਰ ਲੈਣੀ ਹੈ ਤੇ ਉਹਦਾ ਫਾਸਲਾ ਜਿਹੜਾ ਉਹ ਵੀ ਆਪਾਂ ਸੈੱਟ ਕਰ ਲੈਣਾ ਹੈ। ਅਤੇ ਜਿੱਥੇ ਕਿਤੇ ਵਾਲ ਹੋਣਗੇ, ਉੱਥੇ ਆਪਾਂ ਬਾਜ ਫੇਰ ਕੇ ਜਿਹੜੇ ਆਪਣੇ ਵਾਲ ਨੂੰ ਕੱਢਣੇ ਹਨ। ਜੇ ਕੋਈ ਲੜ ਜ਼ਿਆਦਾ ਮੋਟਾਈ 'ਚ ਆ ਜਾਂਦਾ ਹੈ ਤਾਂ ਆਪਾਂ ਉਹਦੇ ਉੱਤੇ ਬਾਜ ਫੇਰ ਕੇ ਜਿਹੜੀ ਆਪਾਂ ਉਹਦੀ ਮੋਟਾਈ ਬਾਕੀ ਲੜਾਂ ਦੇ ਬਰਾਬਰ ਕਰ ਸਕਦੇ ਹਾਂ।
ਤੇ ਆਪਣੀ ਨੋਕ ਵੀ ਸੈੱਟ ਕਰ ਲੈਣੀ ਹੈ ਤੇ ਉੱਤਲੇ ਲੜਾਂ ਦੀ ਵੀ ਜਿਹੜੀ ਆਪਾਂ ਉਹ ਸੈਟਿੰਗ ਕਰ ਲੈਣੀ ਹੈ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਹੋਲ ਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਪਹਿਲੇ ਪੱਲੇ ਨੂੰ ਆਪਾਂ ਜਿਹੜਾ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਲੈਣਾ ਹੈ। ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਉੱਤੋਂ ਜਿਹੜਾ ਲੜ ਨੂੰ ਸੈੱਟ ਕਰ ਲੈਣਾ ਹੈ ਤੇ ਉਹਦਾ ਉੱਤੇ ਲੜ ਦਾ ਵੀ ਫਾਸਲਾ ਜਿਹੜਾ ਸੈੱਟ ਕਰਕੇ ਜਿਹੜਾ ਲੜ ਨੂੰ ਉੱਤੋਂ ਤੇ ਥੱਲੇ ਦੋ ਹੀ ਜਗ੍ਹਾ ਤੋਂ ਜਿਹੜਾ ਮੋੜ ਕੇ ਜਿਹੜਾ ਲੜ ਨੂੰ ਉੱਤੋਂ ਵੀ ਦੱਬ ਲੈਣਾ, ਥੱਲੇੋਂ ਮੋੜ ਕੇ ਜਿਹੜਾ ਲੜ ਨੂੰ ਤੇ ਆਪਣੀ ਸ਼ੇਪ ਸੈੱਟ ਕਰਕੇ ਤੇ ਉਹਦਾ ਫਾਸਲਾ ਜਿਹੜਾ ਆਪਾਂ ਸੈੱਟ ਕਰਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ। ਜਿਹੜੇ ਵੀਰ ਸਾਡੇ YouTube channel ਉੱਤੇ ਨਵੇਂ ਹਨ, ਉਹ ਸਾਡੇ YouTube channel subscribe ਜ਼ਰੂਰ ਕਰਿਓ ਅਤੇ ਜਿਹੜੇ ਵੀਰ ਸਾਡੇ Facebook page 'ਤੇ ਨਵੇਂ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ। ਤੇ ਆਪਾਂ ਨੋਕ ਤੋਂ ਲੈ ਕੇ ਪਿੱਛੇ ਤੱਕ ਜਿਹੜੇ ਲੜ ਲਾਉਣੇ ਆ, ਉਹਨਾਂ ਵਿੱਚ ਜਿਹੜਾ ਆਪਾਂ ਬਾਜ ਫੇਰ ਲੈਣਾ ਤੇ ਪੂਰੀ ਚੰਗੀ ਤਰ੍ਹਾਂ ਸਫਾਈ ਕਰ ਲੈਣੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜਿਹੜੇ ਵੀਰਾਂ ਨੂੰ ਪਿਓਰ ਪਟਿਆਲਾ ਸ਼ਾਹੀ ਪੱਗ ਬੰਨ੍ਹਣ 'ਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਸ ਵੀਡੀਓ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਲੈਣ। ਤੇ ਹੁਣ ਜਿਹੜੇ ਆਪਾਂ ਲੜ ਲੈਣੇ, ਉਹਨਾਂ ਵਿੱਚ ਜਿਹੜਾ ਆਪਾਂ ਬਾਜ ਫੇਰਨਾ ਹੈ ਤੇ ਜਿੱਥੇ ਕਿਤੇ ਵਾਲ ਹੋਣਗੇ ਉੱਥੇ ਆਪਾਂ ਬਾਜ ਫੇਰ ਕੇ ਜਿਹੜਾ ਆਪਣੇ ਵਾਲ ਨੇ ਉਹ ਕੱਢ ਲੈਣੇ ਹਨ ਤੇ ਆਪਣੀ ਨੋਕ ਵੀ ਜਿਹੜੀ ਉਹ ਸੈੱਟ ਕਰ ਲੈਣੀ ਹੈ ਤੇ ਉੱਤੇ ਜਿਹੜਾ 'ਚ ਵੀ ਜਿਹੜਾ ਹਲਕਾ ਹਲਕਾ ਆਪਾਂ ਬਾਜ ਫੇਰ ਲੈਣਾ ਤੇ ਉਹਨਾਂ ਦਾ ਵੀ ਫਾਸਲਾ ਜਿਹੜਾ ਆਪਾਂ ਸੈੱਟ ਕਰ ਲੈਣਾ। ਤੇ ਨੋਕ ਤੋਂ ਜੇ ਜ਼ਿਆਦਾ ਪੱਗ ਨਿਕਲਦੀ ਹੋਵੇਗੀ ਤਾਂ ਆਪਾਂ ਉੱਥੇ ਦਾਬ ਦੇ ਕੇ ਜਿਹੜੇ ਆਪਣੀ pagg ਦੀ ਸੈਟਿੰਗ ਕਰਾਂਗੇ ਤੇ ਨਾਲ ਦੀ ਨਾਲ ਜਿਹੜੀ ਆਪਾਂ ਬਾਕੀ pagg ਦੀ ਸੈਟਿੰਗ ਕਰੀ ਜਾਣੀ ਹੈ ਤੇ ਉੱਤਲੇ ਲੜਾਂ ਦੀ ਸੈਟਿੰਗ ਤੇ ਥੱਲੇ ਲੜਾਂ ਦੀ ਸਫਾਈ ਜਿਹੜੀ ਆਪਾਂ ਪੂਰੀ ਚੰਗੀ ਤਰ੍ਹਾਂ ਕਰ ਲੈਣੀ ਹੈ। ਤੇ ਜਿਹੜਾ ਆਪਾਂ ਅਗਲਾ ਲੜ ਲਾਉਣਾ, ਛੇਵਾਂ ਲੜ ਜਿਹੜਾ ਆਪਾਂ ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ ਤੇ ਉੱਤੋਂ ਜਿਹੜਾ ਲੜ ਦਾ ਫਾਸਲਾ ਉਹ ਸੈੱਟ ਕਰਕੇ ਲਿਆ ਕੇ ਤੇ ਆਪਣੀ ਪੂਣੀ ਜਿਹੜੀ ਸੈੱਟ ਕਰ ਲੈਣੀ ਹੈ। ਤੇ ਦੋਵੇਂ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਅੱਖ ਤੱਕ ਜਿਹੜਾ ਲੜ ਨੂੰ ਖੋਲ੍ਹ ਲੈਣਾ ਹੈ। ਚੌਥਾ ਤੇ ਪੰਜਵਾਂ ਤੇ ਛੇਵਾਂ ਲੜ ਜਿਹੜਾ ਆਪਾਂ ਅੱਖ ਤੱਕ ਖੋਲ੍ਹਣਾ, ਤਾਂ ਜਿਹੜਾ ਆਪਾਂ ਕਲਗੀ ਲੜ ਲਈ ਜੇ ਉਸ ਵਿੱਚ ਕੋਈ ਡੁੰਗ ਪੈ ਜਾਂਦਾ ਤਾਂ ਜਿਹੜੇ ਆਪਣੇ ਅੱਖ ਤੱਕ ਲੜ ਖੋਲ੍ਹੇ ਹੁੰਦੇ ਉਹ ਜਿਹੜਾ ਡੁੰਗ ਨੂੰ ਕਵਰ ਕਰ ਲੈਂਦੇ ਹਨ। ਤੇ ਆਪਾਂ ਨੱਕ ਦੀ ਵੀ ਜਿਹੜਾ ਲੜ ਨੂੰ ਫੋਲਡ ਕਰ ਦੇਣਾ ਹੈ। ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ, ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਆਪਣਾ ਪ੍ਰੈਸ ਕਰਕੇ ਤੇ ਉਹਦੀ ਮੋਟਾਈ ਜਿਹੜੀ ਆਪਾਂ ਸੈੱਟ ਕਰਕੇ ਤੇ ਆਪਣੀ ਸ਼ੇਪ ਸੈੱਟ ਕਰਕੇ ਜਿਹੜਾ ਲੜ ਨੂੰ ਤੇ ਉੱਤੋਂ ਜਿਹੜਾ ਲੜ ਨੂੰ ਸੈੱਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਜੇ ਵੀਡੀਓ ਪਸੰਦ ਰਹੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜਿਹੜੇ ਵੀਰ ਸਾਡੇ ਫੇਸਬੁੱਕ ਪੇਜ ਤੋਂ ਨਵੇਂ ਹਨ, ਉਹ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ। ਤੇ ਉਸ ਵਿੱਚ ਜੇ ਕੋਈ ਛੇਵੇਂ ਲੜ ਵਿੱਚ ਡੁੰਗ ਪੈਂਦਾ ਤਾਂ ਜਿਹੜੀ ਆਪਣੀ ਮੋਟਾਈ ਉੱਤਰਲੀ ਸਾਈਡ ਆ, ਉਹਦੇ ਵਿੱਚ ਜਿਹੜੀ ਮੋਟਾਈ ਹੁੰਦੀ ਆ ਉਹ ਆਪਾਂ ਸੈੱਟ ਕਰਕੇ ਤੇ ਆਪਣੀ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਕੇ ਤੇ ਪ੍ਰੈਸ ਕਰਕੇ ਤੇ ਥੋੜ੍ਹੀ ਨੋਕ ਦੱਬ ਕੇ ਆਪਾਂ ਜਿਹੜਾ ਲੜ ਨੂੰ ਉਹਦਾ ਫਾਸਲਾ ਜਿਹੜਾ ਘੱਟ ਘੱਟ ਕਰਕੇ ਲਗਾਵਾਂਗੇ ਤਾਂ ਜਿਹੜਾ ਆਪਾਂ ਆਵਾਜ਼ ਫੇਰੀਏ। ਤੇ ਫਿਰ ਜੇ ਆਪਾਂ ਲੜ ਦਾ ਫਾਸਲਾ ਵੱਧ ਕਰਕੇ ਲਗਾ ਲੈਂਦੇ ਹਾਂ ਤਾਂ ਫਿਰ ਜਿਹੜਾ ਲੜ ਨੂੰ ਦੁਬਾਰਾ ਲਾਉਣਾ ਪੈਂਦਾ। ਤੇ ਫਿਰ ਆਪਾਂ ਜਿਹੜਾ ਲੜ ਨੂੰ ਘੱਟ ਫਾਸਲਾ ਰੱਖ ਕੇ ਜਿਹੜਾ ਲੜ ਨੂੰ ਲਗਾਵਾਂਗੇ ਤੇ ਫਿਰ ਜੇ ਬਾਜ ਫੇਰ ਲਿਆ ਤਾਂ ਆਪਾਂ ਉਸ ਵਿੱਚ ਜਿਹੜਾ ਉਹਦਾ ਫਾਸਲਾ ਜਿਹੜਾ ਉਹ ਆਪਾਂ ਸੈੱਟ ਕਰ ਲੈਣਾ ਤੇ ਆਪਾਂ ਬਾਕੀ pagg ਦੀ ਵੀਡੀਓ ਆਪਾਂ ਸੈਟਿੰਗ ਕਰ ਲੈਣੀ ਹੈ।
ਪਿੱਛੇ ਤੱਕ ਜਿਹੜਾ ਆਪਾਂ ਬਾਜ ਫੇਰਨਾ, ਪੂਰੀ ਗੋਲਾਈ ਵਿੱਚ ਅਤੇ ਥੋੜ੍ਹੀ ਟੇਢੇ 'ਚ ਰੱਖ ਕੇ ਫੇਰਨਾ ਹੈ ਅਤੇ ਆਪਣੀ ਸ਼ੇਪ ਢਾਲ ਕੇ ਜਿਹੜਾ ਆਪਾਂ ਲੜ ਨੂੰ ਪ੍ਰੈਸ ਕਰਕੇ ਅਤੇ ਸਾਫ਼ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ ਅਤੇ ਉੱਤਲੇ ਲੜਾਂ ਵੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ ਅਤੇ ਆਪਣੀ ਜਿਹੜੀ ਸ਼ੇਪ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਅਤੇ ਜਿੱਥੇ ਕਿਤੇ ਵਲ ਹੋਣਗੇ, ਉੱਥੇ ਆਪਾਂ ਜਿਹੜਾ ਬਾਜ ਫੇਰ ਕੇ ਆਪਣੇ ਵਲ ਨੇ ਉਹ ਕੱਢ ਲੈਣੇ ਹਨ। ਅਤੇ ਜੇ ਕੋਈ ਲੜ ਜ਼ਿਆਦਾ ਮੋਟਾਈ 'ਚ ਹੋਵੇਗਾ, ਉਹਦੇ ਉੱਤੇ ਆਪਾਂ ਜਿਹੜਾ ਬਾਜ ਨਾਲ ਪ੍ਰੈਸ ਕਰਕੇ ਉਸ ਲੜ ਦੀ ਜਿਹੜੀ ਆਪਾਂ ਮੋਟਾਈ ਉਹ ਬਾਕੀ ਲੜਾਂ ਦੇ ਬਰਾਬਰ ਕਰ ਲੈਣੀ ਹੈ। ਆਪਾਂ ਜਿਹੜੇ pagg ਨੂੰ ਥੋੜ੍ਹੀ ਗੋਲਾਈ 'ਚ ਦੇਣ ਲਈ ਜਿਹੜਾ ਆਪਾਂ ਥੱਲੇ ਇੱਕ ਕੇਸਕੀ ਬੰਨ੍ਹੀ ਹੈ। ਅਤੇ ਆਪਾਂ ਬਾਕੀ pagg ਦੀ ਸੈਟਿੰਗ ਕਰ ਲੈਣੀ ਹੈ, ਆਪਣੀ ਨੋਕ ਆ ਜਿਹੜੀ ਉਹ ਵੀ ਸੈੱਟ ਕਰ ਲੈਣੀ ਹੈ ਜੀ। ਜਿੱਥੇ ਕਿਤੋਂ pagg ਜ਼ਿਆਦਾ ਨਿਕਲਦੀ ਹੋਊਗੀ, ਉੱਥੇ ਆਪਾਂ ਜਿਹੜਾ ਦਾਬ ਦੇ ਕੇ ਜਿਹੜੀ ਆਪਾਂ pagg ਉਹ ਸੈੱਟ ਕਰਨੀ ਹੈ। ਅਤੇ ਬਾਕੀ ਲੜਾਂ ਦੇ ਵੀ ਜਿਹੜੀ ਸੈਟਿੰਗ ਕਰ ਲੈਣੀ ਹੈ ਅਤੇ ਹੋਰ ਆਪਣੀ ਬਾਕੀ pagg ਦੀ ਵੀ ਜਿਹੜੀ ਸੈਟਿੰਗ ਕਰ ਲੈਣੀ। ਤੁਸੀਂ ਉੱਤਲੇ ਲੜਾਂ ਦੀ ਸੈਟਿੰਗ ਕਰ ਲਈ, ਡਬਲ ਸ਼ੀਸ਼ਾ ਜਿਹੜਾ ਆਪਣਾ ਵਰਤ ਸਕਦੇ ਹੋ। ਅਤੇ ਜਿਹੜੇ ਆਪਣੇ ਫਰੰਟ ਦੇ ਬੈਕ ਦੇ ਲੜ ਹੁੰਦੇ ਆ, ਉੱਥੋਂ ਵੀ ਜਿਹੜੇ ਵਾਲ ਕੱਢਣ ਲਈ ਤੁਸੀਂ ਡਬਲ ਸ਼ੀਸ਼ਾ ਜਿਹੜਾ ਆਪਣਾ ਵਰਤ ਸਕਦੇ ਹੋ। ਅਤੇ ਬਾਕੀ pagg ਦੀ ਸੈਟਿੰਗ ਕਰਕੇ ਜੇ ਕੋਈ ਲੜ ਜ਼ਿਆਦਾ ਪਤਲਾ ਜਾਂਦਾ, ਤਾਂ ਆਪਾਂ ਉਸ ਨੂੰ ਬੜਾ ਥੱਲੇ ਖਿੱਚ ਕੇ ਅਤੇ ਉਸ ਵਿੱਚ ਜਿਹੜਾ ਬਾਜ ਫੇਰ ਕੇ ਉਹਦੀ ਜਿਹੜੀ ਬਾਕੀ ਲੜਾਂ ਦੀ ਬਰਾਬਰ ਮੋਟਾਈ ਕਰਕੇ ਜਿਹੜੀ ਆਪਾਂ ਬਾਕੀ ਪੱਗ ਦੀ ਸੈਟਿੰਗ ਕਰਕੇ ਅਤੇ ਉਸ ਲੜ ਵਿੱਚ ਬਾਜ ਫੇਰ ਕੇ ਅਤੇ ਹੋਰ ਵੀ ਜਿਹੜੀ ਆਪਣੀ ਕਿਤੇ ਵਾਲ ਹੋਣਗੇ, ਉੱਥੇ ਵੀ ਆਪਾਂ ਜਿਹੜਾ ਬਾਜ ਫੇਰ ਕੇ ਆਪਣੀ ਸਫਾਈ ਕਰ ਲੈਣੀ ਹੈ। ਜਿਹੜਾ ਆਪਾਂ pagg ਪਿੰਨ ਲਗਾਉਣਾ, ਨੱਕ ਦੀ ਵੀ ਚੱਲ pagg ਪਿੰਨ, ਜਿੱਥੇ ਆਪਾਂ ਛੇਵਾਂ ਲੜ ਨੱਕ ਦੀ ਸੀਧ ਵਿੱਚ ਫੋਲਡ ਕਰੀਏ, ਉਹ ਤੋਂ ਥੋੜ੍ਹਾ ਜਿਹਾ ਆਪਾਂ ਗਾਹਾਂ ਕਰਕੇ ਜਿਹੜਾ pagg ਪਿੰਨ ਲਗਾਉਣਾ ਹੈ। ਜਿਹੜਾ ਆਪਾਂ ਕਲਗੀ ਲੜ ਲਗਾਉਣਾ ਹੈ, ਉੱਤੋਂ ਅੱਧਾ ਥੱਲੇ ਫੋਲਡ ਕਰਕੇ ਜਿਹੜਾ ਲੜ ਨੂੰ ਅਤੇ ਉੱਤੋਂ ਜਿਹੜਾ ਅੱਧਾ ਉੱਤੋਂ ਅੱਧਾ ਥੱਲੇ ਫੋਲਡ ਕਰਕੇ ਜਿਹੜਾ ਲੜ ਨੂੰ ਅਤੇ ਚੰਗੀ ਤਰ੍ਹਾਂ ਬੈਕ ਤੋਂ ਚੌੜਾਈ 'ਚੋਂ ਲਿਆ ਕੇ ਲੜ ਨੂੰ ਮੂਹਰੇ ਲਿਆ ਕੇ ਜਿਹੜੀ ਆਪਾਂ ਉਹਦੀ ਚੌੜਾਈ ਘਟਾ ਦੇਣੀ ਹੈ। ਅਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਉਹ ਵੀ ਲੜ ਸਾਫ਼ ਕਰਕੇ ਅਤੇ ਉਹਦੀ ਇੱਕ ਟਾਈਪ ਦੀ ਪੂਣੀ ਬਣਾ ਕੇ ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰਕੇ ਜਿਹੜੀ ਆਪਾਂ ਉਹਦੀ ਇੱਕ ਟਾਈਪ ਦੀ ਪੂਣੀ ਬਣਾ ਕੇ ਜਿਹੜਾ ਲੜ ਨੂੰ ਲਗਾਉਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਅਤੇ ਹੋਰ ਵੀ ਜਿਹੜੀ ਆਪਾਂ ਬਾਕੀ pagg ਦੀ ਜਿਹੜੀ ਸੈਟਿੰਗ ਉਹ ਕਰ ਲੈਣੀ ਹੈ। ਨੱਕ ਦੀ ਸੀਧ ਵੀ ਜਿਹੜੀ ਆਪਾਂ ਉਹ ਸੈੱਟ ਕਰ ਲੈਣੀ ਹੈ। ਜਿਵੇਂ ਤੁਹਾਨੂੰ ਦੱਸਿਆ ਵੀ ਜਿਹੜਾ ਆਪਾਂ ਕਲਗੀ ਲੜ ਲਾਉਣਾ, ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰਕੇ ਅਤੇ ਆਪਾਂ ਜਿਹੜੀ ਇੱਕ ਟਾਈਪ ਦੀ ਪੂਣੀ ਬਣਾ ਕੇ ਜਿਹੜਾ ਲੜ ਨੂੰ ਬੈਕ ਤੋਂ ਚੌੜਾਈ 'ਚ ਲਿਆ ਕੇ ਮੂਹਰੇ ਲਿਆ ਕੇ ਜਿਹੜੀ ਆਪਾਂ ਉਹਦੀ ਚੌੜਾਈ ਘਟਾ ਦੇਣੀ ਹੈ। ਅਤੇ ਚੰਗੀ ਤਰ੍ਹਾਂ ਦੋ ਹੀ ਪੱਲਿਆਂ ਜਿਹੜੇ ਹੋਣਗੇ ਉਹ ਇਕੱਠੇ ਕਰ ਲੈਣੇ। ਇਕੱਠੇ ਕਰਕੇ ਅਤੇ ਇੱਕ ਆਪਾਂ ਜਿੱਥੇ ਲੜ ਮੋੜ ਕਰਨਾ, ਉੱਥੋਂ ਜਿਹੜਾ ਲੜ ਨੂੰ ਫੜਨਾ ਹੈ, ਫੜ ਕੇ ਅਤੇ ਪਹਿਲਾਂ ਥੱਲੇ ਫੋਲਡ ਕਰਾਂਗੇ ਥੋੜ੍ਹਾ ਜਿਹਾ, ਤਾਂ ਜਿਹੜੇ ਉਸ ਵਿੱਚ ਜਿਹੜੇ ਥੱਲੇ ਵਾਲ ਹੋਣਗੇ ਉਹ ਥੱਲੇ ਨਿਕਲ ਜਾਣ ਅਤੇ ਜਿਹੜੇ ਉੱਤੇ ਵਾਲ ਹੋਣਗੇ ਉਹਨਾਂ ਨੂੰ ਆਪਾਂ ਉੱਤੋਂ ਥੋੜ੍ਹਾ ਜਿਹਾ ਫੋਲਡ ਕਰਕੇ ਜਿਹੜਾ ਲੜ ਨੂੰ pagg ਪਿੰਨ ਦੇ ਥੱਲੇ ਰੱਖ ਕੇ ਤੇ pagg ਪੈਂਦੇ ਥੱਲੇ ਰੱਖ ਕੇ ਫਰੰਟ ਵੱਲ ਨੂੰ ਮੋੜ ਦੇਣਾ ਹੈ। ਤੇ ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ, ਤੁਸੀਂ ਉਹਦੀ ਚੌੜਾਈ ਰੱਖ ਕੇ ਤੇ ਉਸ ਵਿੱਚ ਜਿਹੜੇ ਆਪਣੇ ਵਾਲ ਨੇ ਜਿੰਨੇ ਪੈਂਦੇ ਹੋਣਗੇ, ਉਹ ਆਪਾਂ ਵਾਲ ਨੇ ਉਹ ਸੈੱਟ ਕਰਕੇ ਜਿਹੜਾ ਲੜ ਨੂੰ ਦੱਬ ਦੇਣਾ ਹੈ। ਜਿਹੜੇ ਆਪਾਂ ਪੰਜਵੇਂ ਛੇਵੇਂ 'ਤੇ ਲੜ ਲਾਇਆ, ਜਿਹੜੀ ਆਪਣੀ ਬੇਸ ਦੇ ਵਿਚਾਲੇ ਸਪੇਸ ਹੁੰਦੀ ਹੈ, ਉਹਤੇ ਇੱਕ ਵਾਰ ਜਿਹੜਾ ਦੱਬ ਕੇ ਲੜ ਨੂੰ ਫਿਰ ਗਾਹਾਂ ਜਾ ਕੇ ਜਿਹੜਾ ਲੜ ਨੂੰ ਫੈਲਾ ਦੇਣਾ ਹੈ। ਜੇ ਤੁਹਾਡਾ ਲੜ ਉੱਤੋਂ ਖਿਸਕ ਜਾਂਦਾ, ਤੁਸੀਂ ਇੱਕ ਜਾਂ ਦੋ ਜਾਂ ਤਿੰਨ pagg ਵੀ ਲਗਾ ਸਕਦੇ ਹੋ, ਤਾਂ ਜਿਹੜਾ ਤੁਹਾਡਾ ਲੜ ਉਹ ਉੱਤੇ ਟਿਕਿਆ ਰਹੇ। ਤੇ ਹੁਣ ਆਪਾਂ ਜਿਹੜੇ ਲੜ ਲਾ ਲਿਆ ਹੈ, ਲੜ ਲਾ ਕੇ ਜਿਹੜੇ ਉੱਤੇ ਵਾਲ ਹੋਣਗੇ ਉਹਨਾਂ ਨੂੰ ਆਪਾਂ ਬਾਹਰ ਨਾਲ ਕੱਢ ਕੇ ਤੇ ਆਪਾਂ ਲੜ ਨੂੰ ਬਾਰ ਨਾਲ ਪ੍ਰੈਸ ਕਰ ਲੈਣਾ ਤੇ ਜਿੱਥੇ ਉਸ ਲੜ ਵਿੱਚ ਵਾਲ ਰਹਿੰਦੇ ਤਾਂ ਆਪਾਂ ਹਲਕਾ ਜਿਹਾ ਅੱਖ ਲਵੋ ਜਿਹੜਾ ਲੜ ਨੂੰ ਫੋਲਡ ਕਰਨਾ ਹੈ। ਤੇ ਆਪਾਂ ਬਾਕੀ pagg ਦੀ ਵੀਡੀਓ ਸੈਟਿੰਗ ਕਰ ਲੈਣੀ ਹੈ। ਤੇ ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲਾਂ ਲਾਈ ਸੀ ਸੈਂਟਰ 'ਚ, ਉਹਨੂੰ ਬੈਕ ਤੋਂ ਖਿੱਚ ਕੇ ਚੰਗੀ ਤਰ੍ਹਾਂ ਜਿਹੜਾ ਚਾਰੇ ਪਾਸਿਓਂ ਲੜ ਨੂੰ ਫੈਲਾ ਦੇਣਾ ਹੈ। ਫੈਲਾ ਕੇ ਇੱਕ ਵਾਰ ਖਿੱਚਾਂਗੇ ਤਾਂ ਜਿਹੜਾ ਆਪਣਾ ਸਿਰ ਕਵਰ ਹੋ ਸਕੇ। ਜਿਹੜਾ ਆਪਾਂ ਸਿਰ ਢੱਕਣਾ ਉਹ ਡਬਲ ਫੋਲਡ ਕਰਕੇ ਜਿਹੜਾ ਸਿਰ ਕਵਰ ਕਰਨਾ ਹੈ, ਤਾਂ ਜਿਹੜਾ ਆਪਣਾ ਥੱਲੇ ਬੇਸ ਬੰਨ੍ਹਿਆ ਹੋਇਆ ਉਹ ਦਿਖੇ ਨਾ। ਬੈਕ ਦਾ ਲੜ ਲਾਉਣਾ ਜਿਹੜਾ ਉਹ ਅੱਧਾ ਸੱਜੇ ਅੱਧਾ ਖੱਬੇ ਫੋਲਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।